ਜੀ, ਇਹ ਮਸਲਾ ਉਸ ਪਿੰਡ ਦੀ ਬਿਜਲੀ ਦਾ ਹੈ, ਜਿਹੜੀ ਕਿ ਰਾਤ ਨੂੰ ਦਸ ਕੁ ਵਜੇ ਸਪਲਾਈ ਬੰਦ ਹੋ ਜਾਂਦੀ ਹੈ, ਤੇ ਜਦੋਂ ਵੀ ਬਿਜਲੀ ਪ੍ਰਸ਼ਾਸਨ ਨੂੰ ਫੋਨ ਕਰਦੇ ਆ, ਪਹਿਲੇ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਤੇ ਨਾ ਤਾਂ ਸਾਡੇ ਪਿੰਡ ਤੋਂ ਹੁਣ ਪੀਣ ਲਈ ਪਾਣੀ ਹੈ ਇਸ ਟਾਈਮ, ਤੇ ਪਸ਼ੂਆਂ ਲਈ ਪਾਣੀ ਨਹੀਂ ਹੈਗਾ। ਤੁਸੀਂ ਜੇ ਕਿਸੇ ਨੂੰ ਫੋਨ ਕਰਦੇ ਆ, ਅੱਗੋਂ ਇੱਕੇ ਵਰਡਿੰਗ ਹੈ ਸਾਰਿਆਂ ਦੀ ਵੀ ਸਵੇਰੇ ਆਊਗੀ, ਸਾਡੇ ਕੋਲ ਸਟਾਫ ਨਹੀਂ ਹੈਗਾ ਰਾਤ। ਇਹ ਮਸਲਾ ਉਸ ਪਿੰਡ ਦੀ ਬਿਜਲੀ ਦਾ ਹੈ, ਜਿਹੜੀ ਕਿ ਰਾਤ ਨੂੰ ਦਸ ਕੁ ਵਜੇ ਸਪਲਾਈ ਬੰਦ ਹੋ ਜਾਂਦੀ ਹੈ ਤੇ ਸਵੇਰੇ ਦਸ ਵਜੇ ਆਉਂਦੀ ਹੈ। ਤੇ ਜਦੋਂ ਵੀ ਬਿਜਲੀ ਪ੍ਰਸ਼ਾਸਨ ਨੂੰ ਫੋਨ ਕਰਦੇ ਆ, ਪਹਿਲੇ ਤਾਂ ਸਾਡੀ ਕੋਈ ਸੁਣਵਾਈ ਨਹੀਂ ਹੁੰਦੀ, ਤੇ ਜੇਕਰ ਕਿਸੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਫੋਨ ਚੱਕ ਵੀ ਲਿਆ ਤਾਂ ਉਹਨਾਂ ਕੋਲ ਇੱਕੇ ਸ਼ਬਦ ਹੈ ਵੀ ਸਵੇਰੇ ਲਾਈਟ ਆਊਗੀ ਦਸ ਵਜੇ, ਉਹ ਤੋਂ ਪਹਿਲਾਂ ਕੋਈ ਹੱਲ ਨਹੀਂ ਹੈਗਾ। ਤੇ ਨਾ ਤਾਂ ਸਾਡੇ ਪਿੰਡ ਤੋਂ ਹੁਣ ਪੀਣ ਲਈ ਪਾਣੀ ਹੈ ਇਸ ਟਾਈਮ, ਤੇ ਪਸ਼ੂਆਂ ਲਈ ਪਾਣੀ ਨਹੀਂ ਹੈਗਾ। ਸਾਰੇ ਪਿੰਡ ਦੇ ਡੈਰੀ ਫਾਰਮ ਨੇ, ਛੋਟੇ ਬੱਚੇ ਨੇ, ਗਰਮੀ ਦਾ ਟਾਈਮ ਹੈ ਜੀ। ਤੁਸੀਂ ਜੇ ਕਿਸੇ ਨੂੰ ਫੋਨ ਕਰਦੇ ਆ, ਅੱਗੋਂ ਇੱਕੇ ਵਰਡਿੰਗ ਹੈ ਸਾਰਿਆਂ ਦੀ ਵੀ ਸਵੇਰੇ ਆਊਗੀ, ਸਾਡੇ ਕੋਲ ਸਟਾਫ ਨਹੀਂ ਹੈਗਾ ਰਾਤ।
ਜਿਹੜਾ ਬੀਤੀ ਰਾਤ ਹੈ, ਰਾਤੀ ਵੀ ਤੁਸੀਂ ਅਹ, ਇੱਥੇ ਰੋਡ ਜਾਮ ਕੀਤਾ ਸੀਗਾ ਉਦੋਂ ਵੀ?
ਉਹ ਇੱਕ ਦਿਨ ਪਹਿਲਾਂ ਕਰਿਆ ਸੀਗਾ ਜੀ।
ਹਾਂ, ਉਹ ਕੀ ਮਸਲਾ ਸੀ?
ਉਹ ਇਹੀ ਮਸਲਾ ਸੀਗਾ, ਸਾਡੇ ਛੇ ਪਿੰਡਾਂ ਦੀ ਲਾਈਟ ਹੈਗੀ ਜਿਹੜੀ ਕਿ ਬੰਦ ਰਹਿੰਦੀ ਹੈ, ਪਿਛਲੇ ਚਾਰ ਪੰਜ ਦਿਨਾਂ ਤੋਂ ਇਹੀ ਦਿੱਕਤ ਆ ਰਹੀ ਹੈ।
ਇਹੀ ਮਸਲਾ ਸੀਗਾ ਜੀ ਉਹ ਵੀ। ਕੀ ਕਿਸੇ ਅਧਿਕਾਰੀ ਨਾਲ ਗੱਲ ਹੋਈ ਹੈ ਤੁਹਾਡੀ?
ਔਰ ਜਿਸ ਦਿਨ ਜਾਮ ਲਾਇਆ ਸੀਗਾ, ਉਸ ਦਿਨ ਬੜੇ ਬੜੇ ਅਧਿਕਾਰੀ ਵੀ ਆਏ ਸੀਗੇ ਬਿਜਲੀ ਦੇ, ਪੁਲਿਸ ਪ੍ਰਸ਼ਾਸਨ ਸੀਗਾ। ਉਹਨਾਂ ਨੇ ਇਹੀ ਕਿਹਾ ਸੀਗਾ ਵੀ ਅੱਜ ਦੀ ਉਹ ਦਿੱਕਤ ਹੈਗੀ, ਵੀ ਇਹ ਦੁਬਾਰਾ ਨਹੀਂ ਆਊਗੀ, ਪਰ ਰਾਤੀ ਫੇਰ ਇਹੀ ਦਿੱਕਤ ਸੀ। ਤੇ ਸਭ ਤੋਂ ਮੇਨ ਬੜੀ ਗੱਲ ਹੈ ਵੀ ਪਿੰਡਾਂ ਦੀ ਸਪਲਾਈ ਬੰਦ ਹੈ, ਜਿਹੜੀ ਕਾਰਪੋਰੇਟ ਘਰਾਣਿਆਂ ਨੂੰ ਹੈਗੀ, ਜਿਵੇਂ ਲੁੱਕ ਪਲਾਂਟ ਹੋ ਗਈ ਆਪਣਾ, ਵੱਡੇ ਢਾਬੇ ਹੋ ਗਏ, ਜਿਨ੍ਹਾਂ ਤੋਂ ਇਹਨਾਂ ਨੂੰ ਉਹ ਆਉਂਦਾਗਾ, ਉੱਥੇ ਸਪਲਾਈ ਫੁੱਲ ਹੈ ਜੀ, ਉੱਥੇ ਚੌਵੀ ਘੰਟੇ ਲਾਈਟ ਹੈ, ਤੇ ਸਾਡੇ ਪਿੰਡਾਂ ਨੂੰ ਸਪਲਾਈ ਨਹੀਂ ਹੈਗੀ।
ਕੀ ਹੁਣ ਕੀ ਸੰਘਰਸ਼ ਕਰ ਰਹੇ ਹੋ ਤੁਸੀਂ?
ਸਾਡਾ ਸੰਘਰਸ਼ ਤਾਂ ਇਹੀ ਹੈ ਵੀ ਅਸੀਂ ਧਰਨਾ ਲਾਵਾਂਗੇ, ਸਾਡੀਆਂ ਜਿਹੜੀਆਂ ਸਮੱਸਿਆਵਾਂ ਨੇ ਉਹ ਹੱਲ ਕਰੀਆਂ ਜਾਣ।